ਲੋਕ ਇਨਸਾਫ ਮੰਚ ਅਤੇ ਦਰਬਾਰ ਮਈਆ ਭਗਵਾਨ ਫਿਲੌਰ ਵੱਲੋਂ ਸੱਤ ਜੁਲਾਈ ਨੂੰ ਦਿਨ ਸੋਮਵਾਰ ਨੂੰ ਪੱਕਾ ਧਰਨਾ ਬੀਡੀਪੀਓ ਦਫ਼ਤਰ ਵਿੱਚ ਲਗਾ ਦਿੱਤਾ ਗਿਆ ਹੈ। ਉਸ ਦੀਆਂ ਕੁਝ ਵੀਡੀਓ ਦੇਖ ਲਓ।
ਚੇਅਰਮੈਨ ਰਾਣਾ ਜੀ ਸਾਡੇ ਦਰਮਿਆਨ ਨੇ, ਅਸੀਂ ਉਹਨਾਂ ਨੂੰ ਵੀ ਇੱਥੇ ਆਉਣ ਤੇ ਜੀ ਆਇਆਂ ਆਖਦੇ, ਧੰਨਵਾਦ ਆਖਦੇ ਹਾਂ। ਹੁਣ ਮੈਂ ਲੋਕ ਇਨਸਾਫ ਮੰਚ ਦੇ ਜਿਹੜੇ ਨੌਜਵਾਨ ਆਗੂ ਆ।
ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸੋ ਸਾਡੇ ਜੋ ਦੱਬੇ ਪਿਛੜੇ ਦੱਬੇ ਕੁਚਲੇ ਲੋਕ ਹਨ, ਉਹਨਾਂ ਦੀ ਸੁਣਵਾਈ ਤਾਂ ਬਿਲਕੁਲ ਹੀ ਨਹੀਂ ਹੋ ਰਹੀ।
ਬਹੁਤ ਧੰਨਵਾਦ ਸਾਥੀ ਬਲਦੇਵ ਜੀ। ਔਰ ਸਾਡੇ ਦਰਮਿਆਨ
ਇਹ ਕਿਸੇ ਦਾ ਕੋਈ ਪਰਸਨਲ ਜਾਂ ਕਿਸੇ ਦਾ ਕੋਈ ਨਿੱਜੀ ਨਹੀਂ ਹੈਗਾ। ਇਹ ਆਪਣੇ ਸ਼ਹਿਰ ਫਿਲੌਰ ਦਾ ਜਿਹੜਾ ਇੱਕ ਮੇਨ ਦਰਬਾਰ ਹੈ, ਜਿਹੜਾ ਪੂਰੀ ਦੁਨੀਆ ਦੇ ਵਿੱਚ ਆਪਣੀ ਜਿਹੜੀ ਮਹੱਤਤਾ ਰੱਖਦਾ ਹੈ, ਉਹਦੇ ਦਰ- ਦਰਬਾਰ ਦੇ ਅੱਗੇ ਜੋ ਗੰਦਾ ਪਾਣੀ ਖੜਾ ਹੈ, ਉਹਦੇ ਜਿਹੜਾ
ਥੋੜ੍ਹੀ ਦੇਰ ਵਾਸਤੇ ਪਾਣੀ ਦੀਆਂ ਦੋ ਚਾਰ ਬਾਲਟੀਆਂ ਵੀ ਰੱਖ ਦਈਏ, ਡੋਲ੍ਹ ਦਈਏ, ਤਾਂ ਇਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਣੀ। ਕੋਈ ਵੀ ਇਹਨਾਂ ਦੇ ਘਰ ਦੇ ਬਾਹਰ ਕੋਈ ਇਸ ਤਰ੍ਹਾਂ ਦਾ ਕੰਮ ਹੋਵੇ ਜਾਂ ਸੜਕ ਟੁੱਟੀ ਹੋਵੇ ਜਾਂ ਗੈਰ ਕਾਨੂੰਨੀ ਤਰੀਕੇ ਨਾਲ ਗੰਦਾ ਪਾਣੀ ਖੜਾ ਹੋਵੇ, ਤਾਂ ਇਹਨਾਂ ਨੂੰ ਹੱਥਾਂ ਪੈਰਾਂ ਦੇ ਪੈ ਨਹੀਂ ਕਿ ਸਾਡਾ ਪਰਿਵਾਰ ਜਿਹੜਾ ਉਹ ਸਫਾਈ ਪਸੰਦ ਪਰਿਵਾਰ ਆ। ਜਿਹੜਾ ਫਿਲੌਰ ਸ਼ਹਿਰ ਆ, ਇਹ ਇੱਕ ਇਤਿਹਾਸਕ ਸ਼ਹਿਰ ਆ, ਕਿਉਂਕਿ ਫਿਲੌਰ ਦਾ ਨਾਮ ਸੁਣ ਕੇ ਰਣਜੀਤ ਦਾ ਨਾਮ ਹੁੰਦਾ ਸੀ। ਜੋ ਬਾਹਰੋਂ ਸੰਗਤ ਫਿਲੌਰ ਵਿੱਚ ਆਉਂਦੀ ਆ, ਫਿਲੌਰ ਦੀ ਜੋ ਦਸ਼ਾ ਦਿਸ਼ਾ ਆ, ਉਹ ਜਾ ਕੇ ਆਪੋ ਆਪਣੇ ਘਰਾਂ ਵਿੱਚ ਦੱਸਦੇ ਆ। ਲੁਧਿਆਣਾ ਤਕਰੀਬਨ ਅੱਧੇ ਜ਼ਿਆਦਾ ਵੀਰਵਾਰ ਨੂੰ ਫਿਲੌਰ ਵਿੱਚ ਆਇਆ ਹੁੰਦਾ। ਦੱਸਣ ਦੀ ਲੋੜ ਨਹੀਂ, ਫਿਲੌਰ ਦੀ ਕਿਤੇ ਕੋਈ ਐਡ ਕਰਨ ਦੀ ਲੋੜ ਨਹੀਂ। ਫਿਲੌਰ ਵਿੱਚ ਕੋਈ ਕਿਲ੍ਹਾ ਦੇਖਣ ਆਉਂਦਾ, ਕੋਈ ਕਿਸੇ ਦਰਬਾਰ ਤੇ ਆਉਂਦਾ, ਕੋਈ ਹਨੂੰਮਾਨ ਮੰਦਿਰ ਦੇਖਣ ਆਉਂਦਾ, ਪਰ ਜੋ ਇਹ ਗੰਦੇ ਪਾਣੀ ਦਾ ਨਿਕਾਸ ਆ, ਇਹਦੇ ਨਾਲ ਗੰਦਗੀ ਦੀ ਆਪਣੇ ਆਪ ਐਡ ਹੁੰਦੀ ਆ ਵੀ ਫਿਲੌਰ ਇੱਕ ਗੰਦਗੀ ਦਾ ਘਰ ਆ। ਮੀਆਂ ਸਰਕਾਰ ਜਿੱਥੋਂ ਲੋਕੀ ਮੱਥਾ ਟੇਕਦੇ ਆ, ਆਪਣੀਆਂ ਚਲੋ ਸ਼ਰਧਾ ਦੇ ਨਾਲ ਜਾਂਦੇ ਆ, ਸੁੱਖ ਮੰਗਦੇ ਆ, ਉਹ ਦਰਬਾਰ ਦੇ ਅੱਗੇ ਗੰਦਗੀ ਜਿਹੜੀ ਪਾਉਣੀ, ਉਹ ਤਾਂ ਵੈਸੇ ਹੀ ਬਹੁਤ ਘਟੀਆ ਘਿਨਾਉਣੀ ਹਰਕਤ ਆ। ਤੋ ਅਫਸਰਾਂ ਨੂੰ ਚਾਹੀਦਾ ਆ ਵੀ ਇਹਦੇ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ। ਜੇਕਰ ਅਫਸਰ ਕੋਈ ਵੀ ਸਮੇਂ ਦਾ ਇਸ ਤਰ੍ਹਾਂ ਦਾ ਕੋਈ ਡਿਸੀਜਨ ਨਹੀਂ ਲੈਂਦੇ, ਤਾਂ ਅਸੀਂ ਆਪਣੇ ਪ੍ਰੈਸ ਕਲੱਬ, ਜੋ ਮਿਸਟਰ ਪੰਜਾਬ ਅੰਬੇਦਕਰ ਪ੍ਰੈਸ ਕਲੱਬ ਆ, ਵਾਅਦਾ ਕਰਦੇ ਆ ਲੋਕ ਮੰਚ ਇਨਸਾਫ ਨੂੰ, ਅਸੀਂ ਇਸ ਮੰਚ ਦੇ ਨਾਲ ਆ, ਹਰ ਤਰ੍ਹਾਂ ਸੰਘਰਸ਼ ਕਰਨ ਵਾਸਤੇ ਤਿਆਰ ਆ। ਸਾਨੂੰ ਕਦੇ ਵੀ ਸੁਨੇਹਾ ਲਾਉਣਗੇ, ਅਸੀਂ ਆਪਣੀ ਟੀਮ, ਜੋ ਸਾਡੀ ਪੂਰੇ ਪੰਜਾਬ ਦੀ ਟੀਮ ਆ, ਪੂਰਾ ਪੱਤਰਕਾਰ ਭਾਈਚਾਰਾ ਇਸ ਲੋਕ ਇਨਸਾਫ ਮੰਚ ਦੇ ਨਾਲ ਆ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਨਹੀਂ, ਹੁਣ ਦੇਖੋ, ਮੈਂ ਸਾਨੂੰ ਸਰਕਾਰ ਨੇ ਇਹ ਨਹੀਂ ਕਿਹਾ ਵੀ ਤੁਸੀਂ ਪੈਸੇ ਲੈ ਲਓ ਵੀ ਜਗ੍ਹਾ ਲੈ ਲਓ। ਜਗ੍ਹਾ ਲੈਣ ਲਈ ਸਰਕਾਰ ਪੈਸੇ ਨਹੀਂ ਦਿੰਦੀ, ਸਰਕਾਰ ਕੰਮ ਕਰਵਾਉਣ ਦੇ ਪੈਸੇ ਦਿੰਦੀ ਹੈ। ਜੇ ਕੋਈ ਤੁਸੀਂ ਆਪਣੇ ਲੈਵਲ ਤੇ ਕੋਈ ਧਾਰਮਿਕ ਦੇ ਨਾਮ ਤੇ ਹੀ ਕੋਈ ਦੋਨਾਂ ਪਿੰਡਾਂ ਦੇ ਵਿੱਚੋਂ ਕੋਈ ਪੈਸੇ ਦੇ ਕੇ ਜ਼ਮੀਨ ਦੇ ਦੇ, ਪੰਜ ਮਰਲੇ, ਛੇ ਮਰਲੇ, ਮੈਂ ਉਹਦੇ ਵਿੱਚ ਜਿੰਨਾ ਪੈਸਾ ਲੱਗੂਗਾ ਮੈਂ ਕੰਮ ਕਰਵਾ ਦੂੰ। ਛੱਪੜ ਪਟਾ ਕੇ ਜੋ ਬਣਦਾ ਹੋਏਗਾ ਮੈਂ ਕਰਵਾਉਂਗੀ।
ਜੇ ਪੰਜ ਢੇਰ ਸੰਪਤੀ ਦਾ ਛੱਪੜ ਹੈ, ਉੱਥੇ ਅਸੀਂ ਜੇਸੀਬੀ ਲਾ ਕੇ ਕੰਮ ਕਰਵਾਉਣ ਲੱਗੇ, ਮੋਹਰੇ ਪੰਚਾਇਤ ਆ ਗਈ।
ਦੇਖੋ ਜਿਹੜੀ ਮੇਰੀ ਮੈਂ- ਮੇਰੀ ਮੇਰੀ ਬੇਨਤੀ, ਮੇਰੀ ਮੈਂ ਤੁਹਾਡੀਆਂ ਸਾਰੀਆਂ ਮੈਂ ਤੁਹਾਡੀਆਂ ਸਾਰੇ ਇੱਥੇ ਸੜਕਾਂ ਬਣਦੀਆਂ, ਨੈਸ਼ਨਲ ਹਾਈਵੇ ਨਿਕਲਦੇ ਆ, ਲੋਕੀ ਜਿਹੜੀ ਸਰਕਾਰ ਉਹ ਪ੍ਰਾਪਰਟੀ ਐਕਵਾਇਰ ਕਰਦੀ ਹੈ ਨਾ।
ਹੂੰ ਹੂੰ
ਇਹ ਐਡਾ ਵੱਡਾ ਮਸਲਾ ਆ, ਤੁਸੀਂ ਪੰਜ ਮਰਲੇ, ਤੁਸੀਂ ਵੀ ਤਾਂ ਆਪਣੇ ਤੌਰ ਤੇ ਕੋਈ ਬੰਦਾ ਪ੍ਰਸ਼ਾਸਨ ਯਤਨ ਕਰਕੇ ਜਿੱਥੇ ਪਾਉਣਾ ਉਹ।
ਪਰ ਨਹੀਂ ਸੀ, ਮੇਰੇ ਕੋਲ ਕੋਈ ਅਥਾਰਟੀ ਨਹੀਂ ਨਾ, ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈ ਵੀ ਮੈਂ ਜਗ੍ਹਾ ਲੈ ਲਵਾਂ, ਠੀਕ ਹੈ।
ਮੈਂ ਕਹਿੰਦਾ ਜੀ ਤੁਸੀਂ ਜਗ੍ਹਾ ਤੁਸੀਂ ਬਣਾਓ, ਪੈਸੇ ਤੇ ਲੋਕੀ ਵੀ ਲਾਉਣ ਨੂੰ ਤਿਆਰ ਹੈਗੇ।
ਫਿਰ ਇਹ ਮੰਨੇ ਹੀ ਸੀਗੇ। ਕਿੱਥੇ ਸਰਪੰਚ ਸਾਹਿਬ?
ਇਹ ਵੀਰਵਾਰ ਇਹਨਾਂ ਦਾ ਕਮਿਟਮੈਂਟ ਹੋ ਗਈ ਸੀ।
ਸਰਪੰਚ ਸਾਹਿਬ ਦੱਸੋ, ਇਹ ਵੀਰਵਾਰ ਕਹਿ ਕੇ ਗਏ ਨੇ ਵੀ ਅਸੀਂ ਇਹ।
ਮੈਂ ਕਹਿੰਦਾ ਜੀ।
ਅੱਜ ਫਿਲੌਰ ਦੇ ਅੰਦਰ ਬੀਡੀਪੀਓ ਦਫ਼ਤਰ ਦੇ ਮੂਹਰੇ ਧਰਨਾ ਲੱਗਾ ਆ, ਜਿਹੜਾ ਇਹ ਅ, ਤਕਰੀਬਨ ਦਸ ਦਿਨ ਤੋਂ ਪਹਿਲਾਂ ਇਹ ਜਿਹੜਾ ਅਲਟੀਮੇਟਮ ਦਿੱਤਾ ਗਿਆ ਸੀ ਗੰਦੇ ਪਾਣੀ ਦੇ ਬਾਰੇ, ਜਿਹੜਾ ਮਈਆ ਦਰਬਾਰ ਦੇ ਸਾਹਮਣੇ ਗੰਦਾ ਪਾਣੀ ਪੈ ਰਿਹਾ। ਪ੍ਰਸ਼ਾਸਨ ਨੂੰ ਇਹਦਾ ਦੱਸਿਆ ਗਿਆ ਸੀ ਕਿ ਇਹਦਾ ਹੱਲ ਕਰੋ, ਨਹੀਂ ਤਾਂ ਫਿਰ ਜਿਹੜਾ ਧਰਨਾ ਆ ਉਹ ਪੱਕੇ ਰੂਪ ਦੇ ਵਿੱਚ ਲੱਗੇਗਾ। ਇੱਕ ਧਰਨਾ ਪਹਿਲਾਂ ਵੀ ਅਪ੍ਰੈਲ ਮਹੀਨੇ ਦੇ ਵਿੱਚ ਲੱਗ ਚੁੱਕਾ, ਜਿਹੜਾ ਕਿ ਇਹਨਾਂ ਨੇ ਵਿਸ਼ਵਾਸ ਦਵਾ ਕੇ ਚੁਕਵਾਇਆ ਸੀ, ਲੇਕਿਨ ਕੰਮ ਜਿਹੜਾ ਉਹ ਕੀਤਾ ਨਹੀਂ, ਮਸਲਾ ਹੱਲ ਨਹੀਂ ਹੋਇਆ। ਦੁਬਾਰਾ ਫਿਰ ਅਹ, ਲੋਕਾਂ ਨੂੰ ਇਕੱਠੇ ਹੋ ਕੇ ਇਸ ਮਸਲੇ ਬਾਰੇ ਅੱਜ ਫਿਰ ਬੀਡੀਪੀਓ ਦਫ਼ਤਰ ਦੇ ਸਾਹਮਣੇ ਧਰਨਾ ਲਾਉਣਾ ਪਿਆ।
ਜੈ ਭੀਮ, ਜੈ ਭਾਰਤ। ਅੱਜ ਲੋਕ ਇਨਸਾਫ ਮੰਚ ਤੇ ਡੇਰਾ ਮਈਆ ਭਗਵਾਨ ਜੀ ਵੱਲੋਂ ਸਾਂਝੇ ਤੌਰ ਦੇ ਉੱਤੇ ਬੀਡੀਓ ਆਫਿਸ ਦੇ ਵਿੱਚ ਇੱਕ ਧਰਨਾ ਲਗਾਇਆ ਗਿਆ ਤੇ ਨਾਲ ਰੋਸ ਪ੍ਰਦਰਸ਼ਨ ਆ, ਜਿਸ ਦਾ ਮੁੱਖ ਉਦੇਸ਼ ਇਹ ਸੀ ਕਿ ਜਿਹੜਾ ਮਈਆ ਡੇਰਾ ਹੈ, ਉਹਦੇ ਸਾਹਮਣੇ ਪਿਛਲੇ ਕਾਫੀ ਸਾਲਾਂ ਤੋਂ, ਤਕਰੀਬਨ ਤਿੰਨ ਚਾਰ ਸਾਲਾਂ ਤੋਂ ਗੰਦੇ ਪਾਣੀ ਦੀ ਸਮੱਸਿਆ ਹੈ, ਜੋ ਕਿ ਪ੍ਰਸ਼ਾਸਨ ਦੇਖ ਨਹੀਂ ਰਿਹਾ, ਉਹਦਾ ਕੋਈ ਹੱਲ ਨਹੀਂ ਕਰ ਰਿਹਾ। ਔਰ ਉਸ ਸਮੱਸਿਆ ਦੇ ਵੱਡੇ ਕਾਰਨ ਇਹ ਨੇ ਕਿ ਉਹਦੇ ਵਿੱਚੋਂ ਬਹੁਤ ਸਾਰੇ ਐਕਸੀਡੈਂਟ ਨੇ ਜਿਹੜੇ ਕਿ ਲਗਾਤਾਰ ਹੋ ਰਹੇ ਨੇ। ਆਏ ਦਿਨ ਨਿਊਜ਼ਾਂ ਦੇ ਉੱਤੇ ਸਾਰੇ ਲੋਕ ਦੇਖ ਰਹੇ ਨੇ, ਕਦੀ ਐਕਟਿਵਾ, ਕਦੀ ਗੱਡੀਆਂ ਦਾ ਜਾਨੀ ਮਾਲੀ ਨੁਕਸਾਨ ਹੋਣ ਦਾ ਖਤਰਾ ਲਗਾਤਾਰ ਬਣਿਆ ਹੋਇਆ। ਨਾਲ ਸਕੂਲ ਹੈ, ਉੱਥੇ ਦੀਆਂ ਬੱਸਾਂ ਨਿਕਲਦੀਆਂ ਨੇ ਤੇ ਉਹਨਾਂ ਨੂੰ ਵੀ ਕਾਫੀ ਖਤਰਾ ਹੈ, ਕਿਉਂਕਿ ਉੱਥੇ ਬਹੁਤ ਮੋਟੇ-ਮੋਟੇ ਡੂੰਘੇ ਟੋਏ ਨੇ ਜਿਨ੍ਹਾਂ ਦੇ ਵਿੱਚ ਨੁਕਸਾਨ ਹੋਣ ਦੇ ਖਤਰੇ ਨੁਕਸਾਨ ਹੋਣ ਦਾ ਖਤਰਾ ਕਾਫੀ ਜ਼ਿਆਦਾ ਵੱਧ ਗਿਆ ਹੈ। ਔਰ ਤੀਸਰਾ, ਉੱਥੇ ਗੰਦਾ ਪਾਣੀ ਇੰਨਾ ਜ਼ਿਆਦਾ ਹੈ ਕਿ ਬਿਮਾਰੀਆਂ ਨੂੰ ਉਹ ਸ਼ਰੇਆਮ ਸੱਦਾ ਦੇ ਰਿਹਾ ਹੈ। ਚੌਥਾ ਸਭ ਤੋਂ ਵੱਡਾ ਕਾਰਨ ਮੈਨੂੰ ਲੱਗਦਾ ਕਿ ਉਹ ਲਗਾਤਾਰ ਪਾਣੀ ਪੈਣ ਦੇ ਨਾਲ ਪੁਲ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਕਮਜ਼ੋਰ ਹੋ ਰਹੀਆਂ ਨੇ, ਔਰ ਇਹ ਨਾ ਹੋਏ ਕਿ ਉਹ ਪੁਲ ਨੂੰ ਕੋਈ ਨੁਕਸਾਨ ਹੋ ਜਾਏ, ਕਿਉਂਕਿ ਇਹ ਸਾਡਾ ਮੇਨ ਪੁਲ ਹੈ ਫਿਲੌਰ ਦਾ, ਐਨਐਚ ਦਾ, ਤੇ ਕੱਲ ਨੂੰ ਕੋਈ ਵੱਡਾ ਹਾਦਸਾ ਨਾ ਹੋ ਜਾਏ। ਮੈਨੂੰ ਲੱਗਦਾ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇਣਾ ਦੇਣਾ ਚਾਹ ਰਿਹਾ, ਕਿਉਂਕਿ ਇਹ ਲਾਸਟ ਟਾਈਮ ਵੀ ਦੋ ਮਹੀਨੇ ਪਹਿਲਾਂ ਧਰਨਾ ਲੱਗਾ ਸੀਗਾ, ਬੀਡੀਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਇਹਦਾ ਪੱਕਾ ਹੱਲ ਕਰਾਂਗੇ, ਪਰ ਦੋ ਜਾਂ ਤਿੰਨ ਮਹੀਨੇ ਹੋਣ ਦੇ ਬਾਵਜੂਦ ਵੀ ਉਹਦਾ ਕੋਈ ਹੱਲ ਨਹੀਂ ਨਿਕਲਿਆ। ਤਾਂ ਰੋਸ ਵਜੋਂ ਇਹ ਸਾਰਿਆਂ ਨੇ ਮਿਲ ਕੇ ਦੁਬਾਰਾ ਧਰਨਾ, ਪੱਕਾ ਧਰਨੇ ਦੀ ਸ਼ੁਰੂਆਤ ਕੀਤੀ ਹੈ। ਉਮੀਦ ਕਰਦੇ ਹਾਂ ਇਸ ਧਰਨੇ ਦਾ ਅਸਰ ਹੋਏਗਾ ਤੇ ਇਸ ਪਾਣੀ ਦਾ ਨਿਕਾਸ ਜਲਦੀ ਤੋਂ ਜਲਦੀ ਹੋਏਗਾ। ਧੰਨਵਾਦ।
ਹਾਂਜੀ ਸਰ, ਜਿਹੜਾ ਅੱਜ ਧਰਨਾ ਕਿਸ ਮਸਲੇ ਤੇ, ਕਿਸ ਸੰਬੰਧ ਵਿੱਚ?
ਇਹ ਸ਼ਹਿਰ ਫਿਲੌਰ ਦੇ ਵਿੱਚ ਇੱਕ ਬਹੁਤ ਹੀ ਅਹ, ਨਾਮਵਰ ਧਾਰਮਿਕ ਡੇਰਾ ਹੈਗਾ, ਡੇਰਾ ਅਹ, ਮਈਆ ਭਗਵਾਨ ਜੀ ਦਾ। ਔਰ ਪਿਛਲੇ ਚਾਰ ਪੰਜ ਸਾਲ ਤੋਂ ਪਿੰਡ ਰਾਮਗੜ੍ਹ ਦਾ ਜਿਹੜਾ ਗੰਦਾ ਪਾਣੀ ਉਹ ਨੈਸ਼ਨਲ ਹਾਈਵੇ ਦੇ ਉੱਪਰ ਦੀ ਆਉਂਦਾ ਹੋਇਆ ਉਸ ਡੇਰੇ ਦੇ ਸਾਹਮਣੇ ਜਿਹੜਾ ਫਲਾਈਓਵਰ ਆ ਉਹਦੇ ਵਿੱਚ ਪੈ ਕੇ ਛੱਪੜ ਦਾ ਰੂਪ ਧਾਰਨ ਕਰ ਚੁੱਕਾ ਆ। ਔਰ ਪਿਛਲੇ ਚਾਰ ਪੰਜ ਸਾਲ ਤੋਂ ਸ਼ਾਸਨ ਔਰ ਪ੍ਰਸ਼ਾਸਨ ਨੇ ਉਸ ਮਸਲੇ ਦੇ ਹੱਲ ਦੇ ਲਈ ਕੋਈ ਵੀ ਠੋਸ ਜਿਹੜਾ ਯਤਨ ਜਾਂ ਉਪਰਾਲਾ ਨਹੀਂ ਕੀਤਾ। ਇਸ ਮਸਲੇ ਦੇ ਹੱਲ ਦੇ ਲਈ ਪਹਿਲਾਂ ਵੀ ਦੋ ਤਿੰਨ ਮਹੀਨੇ ਪਹਿਲਾਂ ਅਹ, ਸਾਡੇ ਲੋਕ ਇਨਸਾਫ ਮੰਚ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ। ਮਾਨਯੋਗ ਬੀਡੀਪੀਓ ਸਾਹਿਬ ਨੇ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਇਸ ਮਸਲੇ ਦਾ ਜਲਦੀ ਹੱਲ ਕਰਾਂਗੇ, ਪਰ ਦੋ ਤਿੰਨ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਉਹ ਮਸਲਾ ਜਿਉਂ ਦਾ ਤਿਉਂ ਹੈ। ਔਰ ਅਸੀਂ ਦਸ ਦਿਨ ਪਹਿਲਾਂ ਮੈਮੋਰੰਡਮ ਦਿੱਤਾ ਸੀ ਔਰ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਅਹ, ਸ਼ਾਸਨ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਸੀ ਕਿ ਦਸ ਦਿਨਾਂ ਦੇ ਵਿੱਚ ਇਹਦਾ ਕੋਈ ਸਾਰਥਕ ਹੱਲ ਕੀਤਾ ਜਾਵੇ, ਪਰ ਸੱਤ ਤਰੀਕ ਦਾ ਸਮਾਂ ਦੇਣ ਤੇ ਬਾਵਜੂਦ ਵੀ ਕੋਈ ਉਹਦਾ ਹੱਲ ਹਜੇ ਤੱਕ ਸ਼ਾਸਨ ਪ੍ਰਸ਼ਾਸਨ ਵੱਲੋਂ ਨਹੀਂ ਕੱਢਿਆ ਗਿਆ, ਜਿਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਇਹ ਪੱਕਾ ਧਰਨਾ ਲੋਕ ਇਨਸਾਫ ਮੰਚ ਵੱਲੋਂ ਔਰ ਭਰਾਤਰੀ ਜਥੇਬੰਦੀਆਂ ਵੱਲੋਂ ਲਗਾਇਆ ਗਿਆ।
ਟੀਮ ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੀਡੀਓ ਦਫ਼ਤਰ ਦੇ ਵਿੱਚ ਪੱਕਾ ਧਰਨਾ ਜਿਹੜਾ ਲਾਇਆ ਆ, ਉਹ ਲੰਮਾ ਸਮਾਂ ਹੋ ਗਿਆ ਜਿਹੜਾ ਡੀਟੀ ਰੋਡ ਤੇ ਜਿਹੜਾ ਮੇਨ ਹਾਈਵੇ ਆ ਉਹਦੇ ਵਿੱਚ ਉਹਦੇ ਉੱਤੇ ਗੰਦਾ ਪਾਣੀ ਮਈਆ ਦਰਬਾਰ ਦੇ ਸਾਹਮਣੇ ਖੜ ਰਿਹਾ ਆ। ਉਹਦੇ ਹੱਲ ਕਰਾਉਣ ਲਈ ਅੱਗੇ ਵੀ ਪਹਿਲਾਂ ਵੀ ਕਈ ਵਾਰੀ ਵੀਡੀਓ ਬੀਡੀਓ ਸਾਹਿਬ ਨੂੰ ਮਿਲ ਚੁੱਕੇ ਆ, ਪਹਿਲਾਂ ਧਰਨਾ ਵੀ ਲਾ ਚੁੱਕੇ ਆ, ਪਰ ਇਹਦਾ ਹੱਲ ਨਹੀਂ ਹੋਇਆ। ਜਿੱਥੇ ਜਿੱਥੇ ਇਹ ਪ੍ਰਸ਼ਾਸਨ ਜ਼ਿੰਮੇਵਾਰ ਆ ਇਹਦਾ, ਉੱਥੇ ਜਿਹੜੀ ਸਾਡੇ ਪੰਜਾਬ ਦੀ ਸਰਕਾਰ ਆ ਉਹ ਵੀ ਜ਼ਿੰਮੇਵਾਰ ਆ। ਜਿਹੜਾ ਪਾਣੀ ਗੰਦਾ ਖੜਿਆ, ਜਿੱਥੇ ਵੱਡੇ ਵੱਡੇ ਟੋਏ ਪਏ ਆ, ਜਿੱਥੇ ਕੋਈ ਘਟਨਾ ਵਾਪਰ ਸਕਦੀ, ਜਿਹੜਾ ਪਾਣੀ ਆ ਉਹ ਜਿਹੜਾ ਹਾਈਵੇ ਆ ਉਹਦੇ ਨੀਹਾਂ ਦੇ ਵਿੱਚ ਪੈ ਰਿਹਾ, ਉੱਥੇ ਕਿਸੇ ਸਮੇਂ ਵੀ ਉਹ ਜਿਹੜੇ ਆ ਘਟਨਾ ਵਾਪਰ ਸਕਦੀ ਆ, ਜਿਹੜਾ ਉਹ ਪੁਲ ਆ ਉਹ ਵਹਿ ਸਕਦਾ ਆ। ਇਸ ਕਰਕੇ ਜਿਹੜਾ ਪ੍ਰਸ਼ਾਸਨ ਆ ਉਹ ਸੁੱਤਾ ਪਿਆ, ਇੱਥੇ ਪੰਜਾਬ ਦੀ ਸਰਕਾਰ ਸੁੱਤੀ ਪਈ ਆ। ਇੱਥੇ ਗਰੀਬਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਜਿਹੜੇ ਗਰੀਬ ਲੋਕਾਂ ਤੋਂ ਵੋਟਾਂ ਲੈ ਕੇ ਰਾਜਗੱਦੀ ਤੇ ਬੈਠੇ ਆ, ਗਰੀਬਾਂ ਨੂੰ ਕੋੜੇ ਮਕੌੜੇ ਇਹ ਸਮਝਦੇ ਆ ਵੀ ਇਹ ਲੋਕ ਜਿਹੜੇ ਸਾਡੇ ਵੋਟਾਂ ਤੱਕ ਹੀ ਆ ਸੀਮਤ। ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਬਕ ਸਿਖਾਉਣਾ ਚਾਹੀਦਾ। ਜਿਹੜੇ ਲੋਕਾਂ ਦੀ ਗੱਲੇ ਨਹੀਂ ਸੁਣਦੇ, ਜਿਹੜੇ ਲੋਕਾਂ ਦੇ ਵਿਕਾਸ ਦੀ ਗੱਲੇ ਨਹੀਂ ਕਰਦੇ, ਇਸ ਕਰਕੇ ਅੱਜ ਜਿਹੜਾ ਧਰਨਾ ਬੀਡੀਓ ਦਫ਼ਤਰ ਦਿੱਤਾ ਜਾ ਰਿਹਾ।
ਨੂੰ ਜੈ ਭੀਮ, ਜੈ ਭਾਰਤ ਜੀ। ਅੱਜ ਜੋ ਮਈਆ ਭਗਵਾਨ ਦੇ ਦਰਬਾਰ ਦੇ ਅੱਗੇ ਪੁਲ ਆ, ਜਿੱਥੇ ਕਰੀਬ ਚਾਰ ਸਾਲ ਤੋਂ ਜਿਹੜਾ ਗੰਦਾ ਪਾਣੀ ਆ ਜਿਹੜਾ ਉਹ ਆ ਰਿਹਾ, ਔਰ ਉਹਦੀ ਨਿਕਾਸੀ ਲਈ ਦਰਬਾਰ ਮਈਆ ਭਗਵਾਨ ਜੀ ਤੇ ਸੇਵਾਦਾਰ ਬਾਬਾ ਸ਼ੰਭੂ ਰਾਮ ਜੀ ਔਰ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਅਤੇ ਲੋਕ ਇਨਸਾਫ ਮੰਚ ਵੱਲੋਂ ਜਿਹੜਾ ਪਹਿਲਾਂ ਵੀ ਜਿਹੜਾ ਸੰਕੇਤਕ ਧਰਨਾ ਦਿੱਤਾ ਗਿਆ ਸੀ, ਪਰ ਉਹਦੇ ਬਾਵਜੂਦ ਵੀ ਜਿਹੜੀ ਸਮੱਸਿਆ ਉਹ ਹੱਲ ਨਹੀਂ ਹੋਈ ਔਰ ਅੱਜ ਜਿਹੜਾ ਬੀਡੀਓ ਆਫਿਸ ਫਿਲੌਰ ਤੇ ਜਿਹੜਾ ਪੱਕਾ ਧਰਨਾ ਉਹ ਲੋਕ ਇਨਸਾਫ ਮੰਚ, ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਤੇ ਦਰਬਾਰ ਮਈਆ ਭਗਵਾਨ ਦੇ ਸੇਵਾਦਾਰਾਂ ਵੱਲੋਂ ਔਰ ਹੋਰ ਸਮੂਹ ਜਥੇਬੰਦੀਆਂ, ਸਾਡੀ ਜਿਹੜੀ doctor B R Ambedkar press club Phillaur ਆ, ਉਹਦੇ ਵੱਲੋਂ ਵੀ ਇਹਦੇ ਵਿੱਚ ਜਿਹੜੀ ਆ ਸ਼ਮੂਲੀਅਤ ਕੀਤੀ ਗਈ ਆ। ਸੋ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਕਿ ਪੂਰੇ ਵਰਲਡ ਤੋਂ ਮਈਆ ਭਗਵਾਨ ਦੇ ਦਰਬਾਰ ਤੇ ਲੋਕ ਮੱਥਾ ਟੇਕਣ ਆਉਂਦੇ ਆ, ਉੱਥੇ ਜਿਹੜੀ ਗੰਦਗੀ ਆ, ਉਹ ਗੰਦਗੀ ਦੇ ਨਾਲ ਪੂਰੇ ਵਰਲਡ ਦੇ ਵਿੱਚ ਜਿਹੜਾ ਮੈਸੇਜ ਆ ਉਹ ਬੜਾ ਗਲਤ ਜਾ ਰਿਹਾ ਔਰ ਆਮ ਲੋਕਾਂ ਨੂੰ ਉਹਦੇ ਬੜੀ ਪਰੇਸ਼ਾਨੀ ਆ। ਕਈ ਲੋਕਾਂ ਦੇ ਡਿੱਗ ਕੇ ਸੱਟਾਂ ਲੱਗ ਜਾਂਦੀਆਂ ਔਰ ਲੋਕਾਂ ਦੀ ਮੌਤ ਵੀ ਹੋਈ ਆ। ਸੋ ਮੇਰੀ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਜਿਹੜੀ ਸਰਕਾਰ ਨੂੰ ਔਰ ਉਹਨਾਂ ਦੇ ਅਫਸਰਾਂ ਨੂੰ ਇਹ ਬੇਨਤੀ ਆ ਕਿ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕੀਤਾ ਜਾਵੇ ਔਰ ਲੋਕਾਂ ਦੀ ਜਾਨ ਮਾਲ ਹੈ ਜਿਹੜੀ ਉਹਦੀ ਸੁਰੱਖਿਆ ਕੀਤੀ ਜਾਵੇ ਔਰ ਗੰਦੇ ਪਾਣੀ ਦਾ ਨਿਕਾਸ ਆ ਜਲਦ ਤੋਂ ਜਲਦ ਜਿਹੜਾ ਕਰਵਾਇਆ ਜਾਵੇ। ਔਰ ਇਹਦੇ ਨਾਲ ਅਸੀਂ ਤਹੱਈਆ ਕਰਦੇ ਆ ਕਿ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਰਜਿਸਟਰ ਇਹ ਪੂਰੀ ਟੀਮ ਜਿਹੜੀ ਆ ਲੋਕ ਇਨਸਾਫ ਮੰਚ ਤੇ ਹੋਰ ਜਿਹੜੀਆਂ ਭਰਾਤਰੀ ਜਥੇਬੰਦੀਆਂ ਜੋ ਇਹ ਧਰਨੇ ਨੂੰ ਆਰਗੇਨਾਈਜ਼ ਕਰ ਰਹੀਆਂ, ਉਹਨਾਂ ਦੇ ਨਾਲ ਆ। ਜੋ ਵੀ ਅਗਲਾ ਪ੍ਰੋਗਰਾਮ ਦੇਣਗੇ, ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਿੱਚ ਸ਼ਾਮਲ ਹੋਵਾਂਗੇ। ਸੋ ਸਾਰਿਆਂ ਦਾ ਧੰਨਵਾਦ ਹੈ ਜੀ।
ਦੇਖੋ, ਜਿਹੜਾ ਧਰਨਾ ਲੱਗਿਆ ਹੈਗਾ ਲੋਕ ਇਨਸਾਫ ਮੰਚ ਵੱਲੋਂ, ਉਹਦੀ ਜਿਹੜੀ ਸਰਬੱਤ ਦਾ ਭਲਾ ਐਨਜੀਓ ਜਿਹੜੀ ਹੈ ਪੂਰਾ ਸਾਥ ਦੇ ਰਹੀ ਹੈ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਚਾਰ ਸਾਲ ਤੋਂ ਜਿਹੜਾ ਮਸਲਾ ਲਟਕ ਰਿਹਾ ਹੈ, ਉਹ ਪੁਲ ਦੇ ਮੀਂਹਾਂ ਦੇ ਵਿੱਚ ਵੀ ਜਿਹੜਾ ਪਾਣੀ ਪੈ ਰਿਹਾ ਦਰਬਾਰ ਮਈਆ ਭਗਵਾਨ ਜੀ ਦੇ ਸਾਹਮਣੇ ਜਿਹੜਾ ਗੰਦਾ ਪਾਣੀ ਆ, ਉਹਦਾ ਹੱਲ ਕੱਢਿਆ ਜਾਵੇ। ਚਾਰ ਕੁ ਮਹੀਨੇ ਪਹਿਲਾਂ ਵੀ ਜਿਹੜਾ ਧਰਨਾ ਲੱਗਿਆ ਸੀਗਾ, ਜਿਹੜਾ ਇਹਨਾਂ ਨੇ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਆ ਹਮਾਇਤ ਦੇ ਕੇ ਤੋਰਿਆ ਸੀਗਾ ਵੀ ਜਿਹੜਾ ਉਹਦਾ ਹੱਲ ਜਲਦੀ ਕਰ ਦਿੱਤਾ ਜਾਊਗਾ, ਪਰ ਕੋਈ ਹੱਲ ਨਹੀਂ ਨਿਕਲਿਆ ਹੈਗਾ। ਜੁਲਾਈ ਚੜ੍ਹ ਚੁੱਕੀ ਹੈ, ਚਾਰ ਮਹੀਨੇ ਹੋ ਚੁੱਕੇ ਆ, ਕੋਈ ਹੱਲ ਨਹੀਂ ਹੈਗਾ। ਸੋ ਅੱਜ ਦੁਬਾਰਾ ਵੀ ਧਰਨਾ ਲੱਗਿਆ ਤੇ ਗੱਲਬਾਤ ਚੱਲ ਰਹੀ ਆ। ਉਮੀਦ ਕਰਦੇ ਹਾਂ ਮਹਾਮਾਈ ਦੇ ਆਸ਼ੀਰਵਾਦ ਨਾਲ ਇਸ ਵਾਰੀ ਜਿਹੜਾ ਮਸਲਾ ਹੈ ਹੱਲ ਹੋ ਜਾਏਗਾ। ਬਾਕੀ ਪ੍ਰਸ਼ਾਸਨ ਸਾਥ ਦੇਵੇ। ਸ਼ਾਇਦ ਐਕਚੁਅਲੀ ਜਿਵੇਂ ਕਹਿ ਲਓ ਕਿ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਹੋਈ ਹੈ ਇਹ, ਤੇ ਅਸੀਂ ਵੀ ਖਿਲਾਫ ਆ ਇਸ ਚੀਜ਼ ਦੇ ਵੀ ਨਹੀਂ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ, ਅਸੀਂ ਵੀ ਨਾਲ ਆ। ਸਾਡੀ ਐਨਜੀਓ ਵੱਲੋਂ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ ਇਸ ਧਰਨੇ ਨੂੰ ਜਾਂ ਇਸ ਮੰਚ ਨੂੰ ਜਾਂ ਕਿਤੇ ਵੀ ਦਰਬਾਰ ਦੇ ਲਾਗੇ ਛਾਗੇ, ਤਾਂ ਅਸੀਂ ਉਹਨਾਂ ਦੇ ਨਾਲ ਹਾਂ। ਧੰਨਵਾਦ।
ਅੱਜ ਜਿਹੜਾ ਲਾਇਆ ਗਿਆ ਹੈ, ਇਹ ਧਰਨਾ ਪਹਿਲਾਂ ਵੀ ਲਾਇਆ ਗਿਆ ਸੀ ਤੇ ਅੱਜ ਲੋਕ ਇਨਸਾਫ ਮੰਚ ਪੂਰੇ ਜਥੇਬੰਦੀਆਂ ਵੱਲੋਂ ਇਹ ਲਗਾਇਆ ਗਿਆ ਹੈ ਤੇ ਸਾਥ ਜਿਹੜਾ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਫਕੀਰਾਂ ਦਾ, ਉਹ ਵੀ ਇਹਨਾਂ ਨੂੰ ਪੂਰਾ ਸਾਡੇ ਵੱਲੋਂ ਪੂਰਾ ਸਾਥ ਹੈ। ਤੇ ਧਰਨਾ ਇਸ ਕਰਕੇ ਲਗਾਇਆ ਗਿਆ ਹੈ ਕਿ ਇੱਕ ਗੰਦਾ ਪਾਣੀ ਜਿਹੜਾ ਮਈਆ ਭਗਵਾਨ ਦੇ ਪਾਕ ਪਵਿੱਤਰ ਦਰਬਾਰ ਦੇ ਮੂਹਰੇ ਪੈ ਰਿਹਾ, ਗੇਟ ਦੇ ਮੂਹਰੇ, ਤੇ ਉਹਦੇ ਲਈ ਪ੍ਰਸ਼ਾਸਨ ਅੱਗੇ ਕਾਫੀ ਸਮੇਂ ਤੋਂ ਬੇਨਤੀਆਂ ਕਰਦੇ ਆ ਰਹੇ ਹਾਂ, ਕਿਉਂਕਿ ਫਕੀਰ ਜਿਹੜਾ ਹੁੰਦਾ ਉਹ ਬੇਨਤੀ ਕਰਦਾ, ਕਿਉਂਕਿ ਇਹ ਨਾਰੇ ਨਹੀਂ ਲਾ ਸਕਦੇ।
ਇਹ ਖੁਦਾ ਦਾ ਘਰ ਹੈ, ਖੁਦਾ ਦੇ ਘਰ ਮੂਹਰੇ ਜਿਹੜਾ ਇਹ ਗੰਦਾ ਪਾਣੀ ਨਹੀਂ ਰਹਿਣਾ ਚਾਹੀਦਾ। ਤੇ ਉੱਥੇ ਨੂੰ ਲੰਘਣ ਵਾਸਤੇ ਆਮ ਜਨਤਾ ਨੇ ਰੋਡ ਕ੍ਰਾਸ ਕਰਨਾ ਤਾਂ ਵੀ ਲੰਘਣਾ ਪੈਂਦਾ ਹੈ। ਤੇ ਉਹ ਸਾਰੇ ਧਰਮਾਂ ਤੋਂ ਹਟ ਕੇ ਇੱਕ ਇਹ ਮਸਲਾ ਆ, ਕਿਸੇ ਇੱਕ ਧਰਮ ਦਾ ਨਹੀਂਗਾ, ਇਹ ਪੂਰੇ ਖੁਦਾ ਨੇ ਜਿੰਨੀ ਵੀ ਸਾਜੀ ਇਹ ਦੁਨੀਆ ਹੈ, ਸਭ ਦਾ ਮਸਲਾ ਆ ਕਿ ਰਸਤਾ ਬਿਲਕੁਲ ਸਾਫ਼ ਹੋਣਾ ਚਾਹੀਦਾ। ਜਦੋਂ ਲੰਘਣ ਲਈ ਰਸਤਾ ਸਾਫ਼ ਹੋਏਗਾ ਤਾਂ ਆਪਣੀ ਬੰਦਾ ਮੰਜ਼ਿਲ ਤੇ ਚੱਲ ਜਾਂਦਾ। ਤੇ ਮਈਆ ਭਗਵਾਨ ਦਾ ਇਹ ਉਹ ਦਰ ਹੈ ਜਿੱਥੇ ਪੂਰਾ ਪੰਜਾਬ ਨਹੀਂ ਪੂਰਾ ਹਿੰਦੁਸਤਾਨ ਝੁਕਦਾ ਇਹ ਦਰ ਤੇ। ਇਹ ਫਿਲੌਰ ਇੱਕ ਭਾਗਾਂ ਵਾਲਾ ਇਹ ਫਿਲੌਰ ਸ਼ਹਿਰ ਹੈ ਜਿੱਥੇ ਮਾਂ ਮਈਆ ਦਾ ਸੁੰਦਰ ਦਰਬਾਰ ਹੈ ਤੇ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ। ਤੇ ਮੈਂ ਬੇਨਤੀ ਇਹ ਕਰਦਾ ਪ੍ਰਸ਼ਾਸਨ ਅੱਗੇ ਕਿ ਅੱਗੇ ਵੀ ਧਰਨਾ ਲਾਇਆ, ਅਸੀਂ ਬੇਨਤੀਆਂ ਕੀਤੀਆਂ ਤੇ ਅੱਜ ਵੀ ਬੈਠੇ ਆ ਤੇ ਬੈਠੇ ਰਹਿਣਾ ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ। ਤੇ ਜਦੋਂ ਵੀ ਬੀਡੀਓ ਸਾਹਿਬ ਕਹਿੰਦੇ ਆ ਵੀ ਏਦਾਂ ਨਹੀਂ ਏਦਾਂ ਕਰ ਦਿਆਂਗੇ, ਆਹ ਕਰ ਦਿਆਂਗੇ, ਰਹੇ ਕੇ ਗੱਲ ਕਰਕੇ ਸਾਨੂੰ ਟਾਲ ਦਿੰਦੇ ਆ। ਤੇ ਮੈਂ ਇਹ ਬੇਨਤੀ ਕਰਦਾ ਜੇ ਜਗ੍ਹਾ ਉਹ ਪੰਚਾਇਤ ਦੀ ਦੀ ਨਹੀਂ ਹੈਗੀ, ਤੁਹਾਡੀ ਆਪਣੀ ਜਗ੍ਹਾ ਆ, ਉੱਥੇ ਨੂੰ ਤੁਸੀਂ ਪ੍ਰਸ਼ਾਸਨ ਕੀ ਨਹੀਂ ਕਰ ਸਕਦਾ? ਜੇ ਤੁਸੀਂ ਨਹੀਂ ਕਰ ਸਕਦੇ ਤੇ ਅਸੀਂ ਕੀ ਕਰ ਸਕਦੇ ਹਾਂ? ਪਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਕਿ ਮਈਆ ਭਗਵਾਨ ਦੇ ਦਰਬਾਰ ਦੇ ਨਾਲ ਮੱਥਾ ਨਾ ਲਾਓ। ਜੋ ਵੀ ਇਸ ਰਸਤੇ ਵਿੱਚ ਆ ਰਿਹਾ ਹੈ ਤੇ ਮਈਆ ਭਗਵਾਨ ਨੇ ਮਾਫੀ ਨਹੀਂ ਦੇਣੀ। ਇਹ ਨੇਕੀ ਦਾ ਦਰ ਹੈ, ਇੱਥੇ ਤਾਂ ਆ ਕੇ ਬੰਦਾ ਉੱਤੇ ਮਾਫੀ ਮੰਗਦਾ ਵੀ ਸਾਡੇ ਗੁਨਾਹਾਂ ਨੂੰ ਮਾਫ ਕਰ ਦਿਓ। ਤੁਸੀਂ ਤਾਂ ਇੰਨੇ ਗੁਨਾਹ ਸਿਰ ਚੜਾ ਲਏ ਵੀ ਉਹ ਰਸਤਾ ਜਿਹੜਾ ਹੈ ਬਿਲਕੁਲ ਇੰਨਾ ਗੰਦਾ ਪਾਣੀ ਆ ਗੇਟ ਦੇ ਮੂਹਰੇ, ਬੰਦਾ ਲੰਘ ਨਹੀਂ ਹੋ ਸਕਦਾ। ਮੂਹਰੇ ਮਾਂ ਮਈਆ ਦਾ ਮੇਲਾ ਆ ਰਿਹਾ ਤੇ ਉਸ ਮੇਲੇ ਤੇ ਦੂਰੋਂ ਦੂਰੋਂ ਸੰਗਤਾਂ ਆਉਣੀਆਂ ਤੇ ਅਸੀਂ ਬੇਨਤੀ ਕਰਦੇ ਹਾਂ ਫਿਰ ਵੀ ਪ੍ਰਸ਼ਾਸਨ ਅੱਗੇ ਵੀ ਇਹ ਰਸਤਾ ਜਿਹੜਾ ਉਹ ਪਾਣੀ ਜਿਹੜਾ ਸਾਫ਼ ਕੀਤਾ ਜਾਵੇ, ਜਿੱਥੇ ਵੀ ਬੀਡੀਓ ਸਾਹਿਬ ਨੂੰ ਬਣਦਾ ਉਹ ਪਾਣੀ ਪਵਾ ਦਿੱਤਾ ਜਾਵੇ, ਚਾਹੇ ਪੰਚਾਇਤ ਕਿਸੇ ਵੀ ਨਗਰ ਦੀ ਹੈ। ਤੁਸੀਂ ਇਹ ਸਾਰੀਆਂ ਪੰਚਾਇਤਾਂ ਬੀਡੀਓ ਦਫ਼ਤਰੇ ਆਉਂਦੀਆਂ, ਤੁਸੀਂ ਸਾਰਿਆਂ ਨਾਲ ਬਹਿ ਕੇ ਜਦੋਂ ਗੱਲ ਤੁਹਾਡੀ ਹੋ ਗਈ ਹੈ ਤੇ ਸਾਡਾ ਮਸਲਾ ਕਿਉਂ ਨਹੀਂ ਹੱਲ ਹੁੰਦਾ? ਅਸੀਂ ਧਰਨੇ ਦੇਣ ਜੋਗੇ ਹਾਂ ਵੀ ਹਰੇਕ ਵਾਰ ਧਰਨਾ ਦੇਈਏ, ਪਰ ਸਿਆਣੇ ਨੇ ਕਿਹਾ ਇੱਕ ਜਾਂ ਦੂਜਾ ਤੀਜਾ ਵਾਰ ਜਿਹੜਾ ਖਾਲੀ ਨਹੀਂ ਜਾਂਦਾ। ਵੀ ਹੁਣ ਜਿਹੜਾ ਤੀਜਾ ਵਾਰ ਹੋਊਗਾ ਉਹ ਜਾਂ ਫਿਰ ਹੁਣ ਅਸੀਂ ਹੈ ਨਹੀਂ, ਅਸੀਂ ਜਾਨ ਵੀ ਦੇ ਦੇਵਾਂਗੇ ਮਈਆ ਭਗਵਾਨ ਲਈ। ਸੁਫਿਆਨਾ ਦਰਗਾਹ ਪ੍ਰਬੰਧਕ ਕਮੇਟੀ ਜਿੱਥੇ ਪੂਰੇ ਫਕੀਰ ਆ ਕੇ ਬਹਿੰਦੇ ਆ ਦੁਨੀਆ ਭਰ ਦੇ, ਸਾਰੇ ਫਕੀਰਾਂ ਦੀ ਦੁਆ ਕੀਤੀ ਰੱਬ ਜ਼ਰੂਰ ਮਨਜ਼ੂਰ ਕਰੂਗਾ। ਮਈਆ ਭਗਵਾਨ ਅੱਗੇ ਅਸੀਂ ਦੁਆ ਕਰ ਸਕਦੇ ਹਾਂ ਔਰ ਮਈਆ ਭਗਵਾਨ ਦੇ ਸਾਡੇ ਸਿਰ ਹਾਜ਼ਰ ਹੈ। ਤੇ ਜਦੋਂ ਵੀ ਸਾਡੇ ਸਤਿਕਾਰਯੋਗ ਵਾਈਸ ਚੇਅਰਮੈਨ ਸ਼ੰਭੂ ਬਾਜੀ, ਪ੍ਰਧਾਨ ਸਾਈਂ ਪੱਪਲ ਸ਼ਾਹ ਜੀ, ਚੇਅਰਮੈਨ ਬਾਬਾ ਮਨਜੀਤ ਸਾਹਿਬ ਜੀ, ਇਹਨਾਂ ਦਾ ਹੁਕਮ ਹੋਵੇਗਾ, ਅਸੀਂ ਪੂਰੇ ਫਕੀਰ ਇਹਨਾਂ ਦੇ ਨਾਲ ਆ, ਪੂਰੀ ਦੁਨੀਆ ਇਹਨਾਂ ਦੇ ਨਾਲ ਆ। ਅੱਜ ਵੀ ਪੂਰੀ ਦੁਨੀਆ ਪਹੁੰਚੀ ਹੈ, ਚਾਹੇ ਕਿਸੇ ਵੀ ਕੋਈ ਪਾਰਟੀ ਦਾ, ਪਰ ਸਾਰੇ ਇੱਥੇ ਪਹੁੰਚੇ ਆ। ਸਾਰੇ ਹੀ ਸੰਗਤ ਦਾ ਕੋਟ ਕੋਟ ਧੰਨਵਾਦ। ਆਪਾਂ ਸੰਗਤ ਬਣ ਕੇ ਆਏ ਹਾਂ, ਕੋਈ ਫਕੀਰ ਬਣ ਕੇ ਨਹੀਂ ਆਏ। ਤੇ ਇਹੀ ਬੇਨਤੀ ਕਰਦੇ ਹਾਂ ਕਿ ਮਈਆ ਭਗਵਾਨ ਦੇ ਦਰਬਾਰ ਮੂਹਰੇ ਜੋ ਗੰਦਾ ਪਾਣੀ ਆ ਉਹ ਸਾਫ਼ ਕੀਤਾ ਜਾਵੇ, ਰੋਡ ਵਧੀਆ ਬਣਾਇਆ ਜਾਵੇ ਤੇ ਮੇਲੇ ਨੂੰ ਸੰਗਤਾਂ ਆਉਣ, ਵਧੀਆ ਤਰੀਕੇ ਨਾਲ ਮਾਂ ਮਈਆ ਦੇ ਆ ਕੇ ਦਰਸ਼ਨ ਕਰ ਸਕਣ। ਜੈਕਾਰਾ ਮਈਆ ਭਗਵਾਨ ਦਾ, ਬੋਲ ਸਾਚੇ ਦਰਬਾਰ।
ਇਹ ਮਸਲਾ ਆ ਬੜੇ ਲੰਬੇ ਸਮੇਂ ਤੋਂ ਇਹ ਚੱਲਦਾ ਆ ਰਿਹਾ ਤੇ ਹੁਣ ਤੁਸੀਂ ਅੱਜ ਫਿਰ ਧਰਨਾ ਕੀ ਕਹਿਣਾ ਜੀ?
ਜੈ ਮਈਆ ਭਗਵਾਨ ਦੀ, ਬਹੁਤ ਸਾਰਿਆਂ ਦੇ ਦੀ ਜੈ ਹੋਵੇ। ਗੌਰਮੈਂਟ ਦਾ ਵੀ ਇੱਕ ਮਤਲਬ ਹੁੰਦਾ, ਹਰ ਕਿਸੇ ਦਾ ਆਪਾਂ ਬੰਦੇ ਦਾ ਨਾਂ ਰੱਖ ਲਈ ਨਾ, ਉਹਦੇ ਮਤਲਬ ਨਾਲ ਰੱਖੀਦਾ ਜੀ। ਗੌਰਮੈਂਟ ਜਿਹੜੀ ਗੌਰਮੈਂਟ ਨੇ ਇੱਕ ਇੱਕ ਮਿੰਟ ਤੇ ਗੌਰ ਕਰਦੀ ਆ, ਪਰ ਇਹ ਸਾਢੇ ਚਾਰ ਸਾਲ ਦੇ ਵਿੱਚ ਖਰਾ ਕਿੰਨੇ ਮਿੰਟ ਬਣਦੇ ਹੋਊਗੇ? ਹਾਂਜੀ, ਇਹ ਗੌਰ ਹੀ ਨਹੀਂ ਕਰਦੀ। ਹੁਣ ਸਕੂਲ ਨੂੰ ਬੱਚੇ ਜਾਂਦੇ, ਡਿੱਗਦੇ ਫਿਰਦੇ ਆ, ਕਿੱਦਾਂ ਹੁੰਦੀ ਆ, ਪਿੰਡ ਦੇ ਬੱਚਿਆਂ ਬੁੜੀਆਂ ਹੁੰਦੀਆਂ, ਕੋਈ ਦਰਬਾਰ ਤੇ ਸੰਗਤ ਆਉਂਦੀ ਆ, ਉਹਦਾ ਮਸਲਾ ਵੀ ਸੰਗਤ ਨੇ ਆਉਣਾ ਆਉਣਾ ਹੀ ਆ ਜੀ। ਕੋਈ ਚਿੰਤਪੁਰਨੀ ਜਾਂਦਾ, ਕੋਈ ਵੈਸ਼ਨੋ ਦੇਵੀ ਜਾਂਦਾ, ਕਿੰਨੀਆਂ ਪਹਾੜਾਂ ਵਿੱਚ ਹੀ ਲੰਘ ਕੇ ਜਾਂਦਾ, ਮੁਸ਼ਕਲਾਂ ਵਿੱਚ ਹੀ ਲੰਘ ਕੇ ਜਾਂਦਾ, ਜਿਹਨੇ ਦਰਬਾਰ ਤੇ ਆਉਣਾ ਹੀ ਆਉਣਾ ਹੈ। ਇਹ ਪਬਲਿਕ ਦਾ ਮਸਲਾ ਆ, ਇਹ ਦਰਬਾਰ ਦਾ ਹੀ ਮਸਲਾ ਨਾਲ ਹੈਗਾ ਆ, ਪਬਲਿਕ ਦਾ ਮਸਲਾ ਆ। ਇਹਦੇ ਨਾਲ ਬੀਡੀਓ ਸਾਹਿਬ ਨੂੰ ਤਾਂ ਬਹੁਤ ਸ- ਪ੍ਰਸ਼ਾਸਨ ਨੂੰ ਤਾਂ ਮੋਹਰੇ ਹੋ ਕੇ ਕਰਨਾ ਚਾਹੀਦਾ ਸੀਗਾ, ਪਰ ਇਹ ਪਤਾ ਨਹੀਂ ਕਿੱਦਾਂ ਦੀ ਗਵਰਨਮੈਂਟ ਆ, ਬਲਕਿ ਇੱਕ ਮਿੰਟ ਦੀ ਗੌਰ ਕਰਨੀ ਕਰਦੀ, ਸਾਢੇ ਚਾਰ ਸਾਲ ਹੋ ਗਏ, ਇੱਕ ਗੌਰ ਨਹੀਂ ਹਾਲੇ ਕਰੋਦੇ। ਇਹ ਮਸਲਾ ਵੀ ਕੋਈ ਵੱਡਾ ਨਹੀਂ ਗਾ। ਜਾਂ ਤਾਂ ਜਿਹਨਾਂ ਨੇ ਢਾਬੇ ਦਾ ਪਾਣੀ ਪੈਂਦਾ ਨਾ, ਉਹਨਾਂ ਤੇ ਪਰਚਾ ਕੀਤਾ ਜਾਵੇ, ਜਿੱਥੇ ਪਾਣੀ ਪੈਂਦਾ ਪਹਿਲਾਂ ਪਾਈ ਜਾਵੇ। ਹਰ ਢਾਬੇ ਵਾਲੇ ਨੇ ਮੇਰੇ ਪੈਪ ਦੇ ਵਿੱਚ ਪਾਣੀ ਦੇ ਪ- ਦਿੱਤਾ ਆ, ਕੀ ਨਾਮ ਜੀ ਉਹਦਾ, ਕਿਸੇ ਨੇ ਬੋਰੀ ਦਿੱਤੀ ਆ, ਕਿਸੇ ਨੇ ਕੂੜਾ ਸੁੱਟ ਕੇ ਬੰਦ ਕੀਤਾ ਆ। ਉਹਨਾਂ ਤੇ ਬੀਡੀਓ ਸਾਹਿਬ ਨੂੰ ਅਸੀਂ ਚਾਹੀਦਾ ਰਿਕੁਐਸਟ ਕਰਦੇ ਹਾਂ ਵੀ ਉਹਨਾਂ ਨੂੰ ਪਰਚਾ ਦਿੱਤਾ ਜਾਵੇ, ਪਾਣੀ ਜਿੱਥੇ ਅੱਗੇ ਜਾਂਦਾ ਜਾਣ ਦਿਓ ਜੀ। ਬਸ ਇਸੇ ਤਰ੍ਹਾਂ ਰਿਕੁਐਸਟ ਹੈ ਬੀਡੀਓ ਸਾਹਿਬ ਦੀ ਜੀ। ਜੈ ਮਈਆ ਭਗਵਾਨ ਜੀ। ਹਾਂਜੀ।